ਜੀ ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਟਰੈਕਟਰ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬੜੇ ਵੀਰਾਂ ਦੇ ਡਿਮਾਂਡ ਆ ਆਪਾਂ ਨੂੰ ਫੋਰਡ ਦੀ ਆਪਣੇ ਚੈਨਲ ਤੇ। ਤੇ ਅੱਜ ਲੈ ਕੇ ਆਏ ਵੀਰੇ ਫੋਰਡ ਛੱਤੀ ਦਸ, ਦਿਖਾ ਦੇ ਬਾਈ। ਜੇ ਕਿਸੇ ਵੀਰ ਨੇ ਟਰੈਕਟਰ ਤਿਆਰ ਕਰਾਉਣਾ ਜਾਂ ਊਂ ਫੋਰਡ ਛੱਤੀ ਦਸ ਰੱਖਣਾਗਾ, ਤੇ ਕਿੰਨਾ ਮਾਡਲ ਆ, ਕੀ ਗੱਲਬਾਤ ਆ, ਉਹ ਪੁੱਛਦੇ ਆਪਾਂ ਬਾਈ ਤੋਂ। ਹੋਰ ਬਾਈ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ ਵੀਰੇ, ਹੋਰ ਠੀਕ ਠਾਕ?
ਕਿੰਨਾ ਮਾਡਲ ਆ ਵੀਰੇ ਟਰੈਕਟਰ ਇਹ?
ਇਹ ਮਾਡਲ ਹੈਗਾ ਉੱਨੀ ਸੌ ਸਤਾਸੀ ਜੀ।
ਠੀਕ ਆ ਬਾਈ, ਉੱਨੀ ਸੌ ਸਤਾਸੀ ਮਾਡਲ,
ਤੇ ਹਾਂ ਜੀ ਹਾਂ, ਨੰਬਰ ਇਹਦਾ ਹੈਗਾ ਜੀ ਪੰਜਾਬ ਦਾ ਜੀ।
ਪੰਜਾਬ ਨੰਬਰ ਆ ਵੀਰੇ। ਟਾਇਰ ਟੂਰ ਵਧੀਆ ਨੇ ਨਾ?
ਹਾਂ ਜੀ, ਟਾਇਰ ਬਈ ਇਹਦੇ ਹਾਂ ਮੰਨ ਲਓ ਪਚਾਸੀ ਪੈਸੇ ਟਾਇਰ ਨੇ ਜੀ ਚਾਰੇ। ਆਪਾਂ ਮੰਨ ਲਓ ਮੂਹਰਲੇ ਟਾਇਰ B K T ਦੇ ਨੇ, ਮਗਰਲੇ M R F ਦੇ ਨੇ ਜੀ।
ਦਿਖਾ ਦੇ ਬਾਈ,
ਮਗਰਿਆਟ ਵਧੀਆ ਲੱਗੇ ਹੋਏ ਨੇ ਇਹਦੇ, ਫਾਰਮ ਟਰੈਕ ਸੱਠ ਵਾਲੇ ਮਗਰਿਆਟ ਲੱਗੇ ਹੋਏ ਨੇ ਜੀ, ਇਹਨੇ ਵਧੀਆ ਲਵਾਏ ਹੋਏ ਨੇ ਪਹਿਲੀ। ਬਾਕੀ ਐਂਡ ਇੰਡੀਕੇਟਰ ਮਗਰਿਆਟਾਂ ਦੇ ਸਾਰੇ ਲੱਗੇ ਹੋਏ ਨੇ ਜੀ।
ਪਿੱਛੋਂ ਦਿਖਾ ਦੇ ਸਾਰੀ ਕੰਡੀਸ਼ਨ,
ਲਿੰਕਾਂ ਲੁੰਕਾਂ ਦਾ ਸਾਫ ਆ, ਹੁੱਕ ਦਾ ਦਿਖਾ ਦੇ, ਹੁੱਕ ਅੱਕ ਤੋਂ ਸਾਫ ਆ ਜੀ।
ਅੱਗੋਂ ਦਿਖਾ ਦੇ ਸਾਰਾ ਟਰੈਕਟਰ ਦੁਬਾਰੇ। ਟਾਇਰ ਮੈਨੂੰ ਲੱਗਦਾ ਐਮ ਆਰ
ਟਾਇਰ ਹਾਂ ਇਹਦੇ ਮਗਰਲੇ ਐਮ ਆਰ ਐਫ ਦੇ ਆ ਗਏ ਜੀ ਤੇਰਾਂ ਛੇ ਅਠਾਈ ਦੇ, ਮੂਹਰਲੇ B K T ਦੀ ਆ ਗਏ ਜੀ
ਉਹਦੇ ਤਾਂ ਬਿਲਕੁਲ ਨਵੀਂ ਹੈ। ਲਵੋ ਦਿਖਾ ਦੇ ਸਾਰਾ, ਸੈਲਫ ਸਟਾਰਟ ਆ ਬਾਈ, ਇੰਜਨ ਗੇਅਰ ਦਾ ਟਰੈਕਟਰ ਪੂਰਾ ਟਾਣਾ ਟਾਣਾ।
ਛੇ ਸੋਲਾਂ ਵਾਲੇ। ਹਾਂ ਜੀ, ਸੈਲਫ ਸੈਲਫ ਸਟਾਰਟ ਆ, ਬੈਟਰੀ ਬੂਟਰੀ ਵਧੀਆ ਬਾਈ,
ਇੱਧਰੋਂ ਵੀ ਦਿਖਾ ਦੇ, ਇੱਧਰ ਇੰਜਨ ਗੇਅਰ ਦਾ ਪੂਰਾ ਟਾਣਾ।
ਪੂਰਾ ਪੂਰਾ ਚ ਬਾਹ ਕੇ ਲੈ ਜੀ, ਇੰਜਨ ਉਂਜਨ ਦਾ ਐਨ ਘੰਟੀ ਵਾਂਗੂ ਖੜਕਦਾ ਜੀ। ਬਾਕੀ ਇਹ ਆ ਗਰੀਸ ਗੱਪਾ ਹੋਇਆ ਹੋਇਆ ਸਾਰਾ, ਮੂਹਰੇ ਸਪੈਂਡਲਾਂ ਸਪੂੰਡਲਾਂ ਨੂੰ ਹਿੱਸੇ ਦਾ ਕੰਮ ਹੋਇਆ ਹੋਇਆ ਸਾਰਾ ਜੀ, ਕੋਈ ਜਾ ਕੇ ਰੁਪਈਆ ਨਹੀਂ ਲੱਗਦਾ ਜੀ। ਛਾਤਰੀ ਛੁਤਰੀ ਵਧੀਆ ਲੱਗੀ ਹੋਈ ਆ, ਡੰਡੇ ਡੁੰਡੇ ਲੱਗੇ ਹੋਏ ਨੇ ਛਾਤਰੀ ਵਾਲੇ, ਮੋਟੇ ਪੈਪਾਂ ਵਾਲੀ ਛਾਤਰੀ ਲੱਗੀ ਹੋਈ ਆ। ਸਟੀਅਰਿੰਗ ਸਟੂਰਿੰਗ ਵਧੀਆ ਲੱਗਿਆ ਹੋਇਆ ਜੀ। ਆਹ ਸਟੀਅਰਿੰਗ ਵੀ ਇਹਦਾ ਫਾਰਮ ਸੱਠ ਵਾਲਾ ਲੱਗਿਆ ਹੋਇਆ।
ਇੱਧਰੋਂ ਦਿਖਾ ਦੇ, ਵਿੱਚੋਂ ਦਿਖਾਣਾ
ਸੁੱਕਾ ਪਿਆ ਟਰੈਕਟਰ, ਕੋਈ ਲੀਕ ਸ਼ੀਕ ਨਹੀਂ ਹੈਗਾ ਕਿਤੋਂ ਵੀ।
ਦਿਖਾ ਦੇ।
ਬਾਹ ਕੇ ਲੈ ਜਾਏ ਬੰਦਾ ਯਾਰ, ਕੋਈ ਫੁੱਲ ਜ਼ਿੰਮੇਵਾਰੀ ਵਾਲਾ, ਇੰਜਨ ਉਂਜਨ ਦਾ ਐਨ ਪੂਰਾ। ਬਾਕੀ ਟਾਇਰ ਵੀ ਵਧੀਆ ਨੇ।
ਨੰਬਰ ਪੰਜਾਬ ਆ ਜੀ।
ਨੰਬਰ ਪੰਜਾਬ ਆ ਜੀ।
ਤੇ ਜੇ ਰੇਟ ਦੀ ਗੱਲ ਕਰੀਏ ਬਾਈ?
ਰੇਟ ਦਾ ਤਾਂ ਥੋੜਾ ਜੀ ਹੈ ਜੀ, ਰੇਟ ਦਾ ਸਵਾ ਕੁ ਲੱਖ ਰੁਪਈਆ ਡਿਮਾਂਡ ਕਰਦੇ ਆ ਜੀ, ਇੱਕ ਲੱਖ ਪੱਚੀ ਕੁ ਹਜ਼ਾਰ ਰੁਪਈਆ।
ਠੀਕ ਹੈ, ਬਾਕੀ ਮੌਕੇ ਤੇ ਮਾਨਤਾ।
ਹਾਂ ਬਾਕੀ ਮਾਨ ਤਾਨ ਕੋਈ ਨਹੀਂ ਕਰਦਾ ਜੀ।
ਤੇ ਇੱਕ ਆਹ trolley ਆ ਬੰਦੇ ਦਾ ਨਾ ਬਾਈ?
ਹਾਂ ਇਹ trolley ਵੀ ਬਿਲਕੁਲ ਨਵੀਂ ਆ ਬਾਈ, ਇਹ ਦਸ ਇੰਚੀ ਗਾਡਰ ਦੇ ਵਿੱਚ ਬਣੀ ਹੋਈ ਆ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ ਜੀ,
ਤੇ ਕੀ ਗੱਲ?
ਜੈਕ ਵਾਲੀ trolley ਹੈ ਜੀ, ਗਿਆਰਾਂ ਸਾਢੇ ਛੇ trolley ਆ ਇਹ, ਜੇ ਸਾਈਜ਼ ਦੀ ਗੱਲ ਕਰਦੇ ਆਪਾਂ।
ਠੀਕ ਹੈ ਬਾਈ,
ਵਧੀਆ ਨਿੱਗਰ trolley ਆ ਜੀ, ਟਾਇਰ ਟੂਰ ਚਾਰੇ ਵਧੀਆ ਨੇ, ਕੋਈ ਘੱਟ ਵਾਲਾ ਟਾਇਰ ਨਹੀਂ ਹੈਗਾ, ਜਾਲੀ ਜੂਲੀ ਵਧੀਆ ਲੱਗੀ ਹੋਈ ਆ।
ਵਧੀਆ ਪਿੰਡ ਭਾਈ।
ਬਿਲਕੁਲ ਨਵੀਂ trolley ਇਹ, ਪੰਜ ਸੱਤ ਦਿਨ ਹੀ ਹੋਏ ਨੇ ਬਣਵਾਈ ਨੂੰ।
ਦਿਖਾ ਦੇ ਸਾਰੇ,
ਆ ਜਾਲੀ ਜੂਲੀ ਦਿਖਾ ਦੇ ਬਈ, ਵਧੀਆ ਹੈਵੀ ਜਾਲੀ ਲੱਗੀ ਹੋਈ ਆ। ਟਾਇਰ ਟੂਰ ਵਧੀਆ ਪਾਏ ਨੇ, ਟਾਇਰ ਦਿਖਾ ਦੇ ਚਾਰੇ ਜੈਕ।
ਪਿੱਛੋਂ ਦਿਖਾ ਦੇ, ਇੱਥੋਂ ਫਸਟ ਫੁੱਟ।
ਵਧੀਆ, ਸਾਰੀ ਵਧੀਆ ਟਰਾਲੀ ਆ ਪੂਰੀ ਕੰਮ ਦੇ ਨਾਲ ਜੀ। ਬਾਜਨ ਬੋਜਨ ਜਿੰਨਾ ਮਰਜ਼ੀ ਪਾ ਲੇ ਬੰਦਾ, ਕੋਈ ਚੱਕਰ ਨਹੀਂ। ਥੱਲੋਂ ਦਿਖਾ ਦੇ, ਇਹਦੇ ਬੱਤੇ ਬੁੱਤੇ ਲੱਗੇ ਹੋਏ ਨੇ ਜਿਹੜੇ ਡੇਢ ਕਿਲੋ ਦਾ ਵਜਨ ਆ ਉਹਦੇ ਚ, ਕਿਲੋ ਵਿੱਚ ਫੁੱਟ ਚ, ਇੱਕ ਫੁੱਟ ਦੇ ਵਿੱਚ ਡੇਢ ਕਿਲੋ ਵਜਨ ਆ ਬੱਤਿਆਂ 'ਚ ਸਾਰਾ ਥੱਲੇ ਜੀ।
ਜੇ ਰੇਟ ਦੀ ਗੱਲ ਕਰੀਏ ਕਿ
ਰੇਟ ਇਹਦਾ ਬਾਈ ਡੇਢ ਲੱਖ ਰੁਪਈਆ ਕਹਿੰਦੇ ਆ ਜੀ।
ਅੱਛਾ, ਬਾਕੀ ਮੌਕੇ ਤੇ।
ਹਾਂ ਜੀ, ਬਾਕੀ ਮਾਨ ਤਾਨ ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਜੀ।
ਐਡਰੈਸ ਕੀ ਆ ਆਪਣਾ?
ਐਡਰੈਸ ਪਿੰਡ ਹੈਗਾ ਜੀ ਕਲਾਰ ਖੁਰਦ, ਜ਼ਿਲ੍ਹਾ ਸੰਗਰੂਰ ਜੀ। ਫੋਨ ਨੰਬਰ ਹੈਗਾ ਨੜਿੰਨਵੇਂ ਇੱਕ ਸੌ ਉਣੰਜਾ ਛਿਆਹਠ ਇੱਕ ਸੌ ਤਰਵੰਜਾ ਜੀ।
ਠੀਕ ਹੈ ਵੀਰੇ। ਬਾਕੀ ਵੀਰੇ ਬਾਈਆਂ ਦਾ ਟਰੈਕਟਰਾਂ ਦਾ ਸੇਲ ਪਰਚੇਜ ਦਾ ਕੰਮ ਆ। ਬਾਈਆਂ ਦਾ ਵੀ ਕਾਫੀ ਟਰੈਕਟਰ ਖੜੇ ਨੇ, ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈਆਂ ਨਾਲ ਸੰਪਰਕ ਕਰ ਲਿਓ। ਤੇ ਇਦਾਂ ਦੇ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਸਾਰੇ ਭਰਾਵਾਂ ਦਾ। ਲਓ ਮੈਂ ਫੋਟੋ ਫੋਟੋ।